Fazilka ਵਿੱਚ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਵਿੱਚ Congress ਪਾਰਟੀ ਵੱਲੋਂ ਜ਼ੋਰਦਾਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਆਗੂਆਂ ਤੇ ਵਰਕਰਾਂ ਨੇ ਨਾਅਰੇਬਾਜ਼ੀ ਕੀਤੀ ਅਤੇ MNREGA ਸਕੀਮ ਦਾ ਨਾਂ ਬਦਲਣ ਦੇ ਫੈਸਲੇ ਦਾ ਤਿੱਖਾ ਵਿਰੋਧ ਜਤਾਇਆ ਹੈ।
ਦੇਖੋ, ਨਾਮ ਬਦਲਣ ਨਾਲ ਨਹੀਂ, ਇਹ ਗਰੀਬ ਪਰਿਵਾਰਾਂ ਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਨੇ ਲਾਗੂ ਕੀਤਾ ਸੀ, ਰੋਜ਼ਗਾਰ ਗਰੰਟੀ ਜਿਹੜੀ ਦਿੱਤੀ ਸੀ। ਤੁਸੀਂ ਦੇਖਿਆ ਜੇ ਹਾਲਾਤ ਬਹੁਤ ਖਰਾਬ ਹੈ। ਜਿਹੜੇ ਗਰੀਬ ਪਰਿਵਾਰ ਹੈ, MNREGA ਦੇ ਵਿੱਚ ਉਹਨਾਂ ਨੂੰ ਜਿਹੜੀ ਡੇਲੀ ਉਹਨਾਂ ਨੂੰ ਕੰਮ ਮਿਲਦਾ ਸੀ ਔਰ ਦਿਹਾੜੀ ਮਿਲਦੀ, ਸੌ ਦਿਨ ਦੀ ਜਿਹੜੀ ਗਰੰਟੀ ਦਿੱਤੀ ਗਈ ਸੀ, ਤਾਂ ਉਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਹੁੰਦਾ ਸੀ। ਮਹਿੰਗਾਈ ਬਹੁਤ ਜ਼ਿਆਦਾ ਹੈ ਔਰ ਇਸ ਮਹਿੰਗਾਈ ਦੇ ਵਿੱਚ ਜੇ ਉਹ ਪੈਸਾ ਉਹਨਾਂ ਦੇ ਘਰਾਂ 'ਚ ਆਉਂਦਾ ਸੀ ਤਾਂ ਉਹਨਾਂ ਦੇ ਇੱਕ ਘਰ ਚਲਾਉਣ ਵਾਸਤੇ ਬਹੁਤ ਸਹਾਇਕ ਹੁੰਦਾ ਸੀ। ਹੁਣ ਇਹਨਾਂ ਨੇ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ ਹੈ। ਸੱਠ ਚਾਲੀ ਦੇ ਵਿੱਚ ਪੰਜਾਬ ਤਾਂ ਪਹਿਲਾਂ ਹੀ ਦਸ ਪਰਸੈਂਟ ਜਦੋਂ ਸੀਗਾ ਸ਼ੇਅਰ, ਤਾਂ ਦਸ ਪਰਸੈਂਟ ਨਹੀਂ ਦੇ ਸਕਦਾ ਸੀ। ਛੇ ਮਹੀਨਿਆਂ ਤੋਂ ਨਰੇਗਾ ਬੰਦ ਪਈ ਹੈ, ਤਾਂ ਹੁਣ ਚਾਲੀ ਪਰਸੈਂਟ ਕਿੱਥੋਂ ਦੇਣਗੇ? ਇਹ ਇੱਕ ਪੰਜਾਬ ਦੇ ਨਾਲ ਜਾਂ ਦੇਸ਼ ਦੇ ਨਾਲ ਇੱਕ ਸਾਜ਼ਿਸ਼ ਹੈ ਔਰ ਗਰੀਬ ਲੋਕਾਂ ਨਾਲ ਧੱਕਾ ਹੈ ਵੀ ਜਿਹੜੀ ਇਹ ਰੇਸ਼ੋ ਇਹਨਾਂ ਨੇ ਸੈੱਟ ਕੀਤੀ ਹੈ ਔਰ ਇਹਦੇ ਵਿੱਚ ਬੀਜੇਪੀ ਨੇ ਸਾਰਾ ਕੁਝ ਆਪਦੇ ਹੱਥ 'ਚ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ MNREGA ਜਦੋਂ ਬੰਦ ਹੋਣੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪੈਸਾ ਨਹੀਂ ਪਹੁੰਚਣਾ ਔਰ ਲੋਕਾਂ ਦੇ ਜਿਹੜੇ ਗਰੀਬ ਪਰਿਵਾਰਾਂ ਤੇ ਅਸਰ ਪੈਣਾ, ਗਰੀਬ ਪਰਿਵਾਰ ਤੇ ਵੀ ਪੈਣਾ, ਦੁਕਾਨਦਾਰ ਤੇ ਵੀ ਪੈਣਾ, ਕਿਉਂਕਿ ਉਹਨਾਂ ਲੋਕਾਂ ਨੇ ਸਮਾਨ ਖਰੀਦਣਾ, ਬਾਹਰ ਜਾਣਾ, ਇਹ ਸਾਰਾ ਇੱਕ ਦੂਜੇ ਨਾਲ ਅਟੈਚ ਹੈਗਾ। ਤਾਂ ਇਹ ਜਿਹੜੀ ਸੰਘਰਸ਼ ਅਸੀਂ Congress ਪਾਰਟੀ ਵੱਲੋਂ ਵਿੱਢਿਆ, ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ ਵੀ ਇਹ ਜਿਹੜੀ ਸਕੀਮ Congress ਪਾਰਟੀ ਦੀ ਦਿੱਤੀ ਸੀ, ਇਹਨਾਂ ਨੇ ਨਾਮ ਬਦਲ ਕੇ, ਨਾਮ ਨਹੀਂ ਬਦਲਿਆ, ਇਹ ਸਕੀਮ ਨੂੰ ਹੀ ਬਦਲ ਦਿੱਤਾ ਗਿਆ। ਔਰ ਇਹ ਸਕੀਮ ਨੂੰ ਦੁਬਾਰਾ Congress ਪਾਰਟੀ ਸਤਾਈ ਚਾਵੇ, ਇੱਥੇ ਪੰਜਾਬ 'ਚ ਅਸੀਂ ਆਪ ਦਾ ਜਿਹੜਾ ਸ਼ੇਅਰ ਪਾ ਸਕੀਏ ਤਾਂ ਕਿ ਗਰੀਬ ਲੋਕਾਂ ਚਲਵਾ ਸਕੀਏ। ਦੇਖੋ, ਜਦੋਂ ਬਿੱਲ ਪਾਸ ਹੋਣਾ ਸੀ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਪਤਾ ਸੀ, ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਇਸ ਦੇ ਉੱਤੇ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਸੀ, ਧਰਨੇ ਪ੍ਰਦਰਸ਼ਨ ਕਰਨੇ ਚਾਹੀਦੇ ਸੀ, ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ। ਪਰ ਇਹ ਸੁੱਤੇ ਰਹੇ। ਜਦੋਂ ਬਿੱਲ ਪਾਸ ਹੋ ਗਿਆ, ਹੁਣ ਇਹ ਇਜਲਾਸ ਬੁਲਾਉਣਗੇ, ਇਜਲਾਸ ਬਣਾ ਕੇ ਇੱਕ ਖਾਨਾ ਪੂਰਤੀ ਕੀਤੀ ਜਾਊਗੀ ਔਰ ਉਹਦਾ ਕੋਈ ਅਸਰ ਨਹੀਂ ਹੋਣਾਗਾ। ਠੀਕ ਹੈ, ਬਣਾਉਣ, ਬੁਲਾ ਕੇ ਇਜਲਾਸ 'ਚ ਉਹਦੇ ਤੂੰ ਤੂੰ ਮੈਂ ਮੈਂ ਨਾ ਕਰਨ, ਉਹਨੂੰ ਇੱਕ ਸਾਰਥਕ ਬਣਾਉਣ ਤਾਂ ਕਿ ਇਹ ਲੋਕਾਂ ਦੀ ਭਲਾਈ ਦੀ ਗੱਲ ਹੋ ਸਕੇ। ਆਉਣ ਵਾਲੇ ਸਮੇਂ 'ਚ ਲੋਕਾਂ ਵਾਸਤੇ ਪੰਜਾਬ ਸਰਕਾਰ ਕੀ ਚਾਹੁੰਦੀ ਹੈ। ਪਰ ਜੇ Congress ਦੀ ਇਹ ਦੇਣ ਹੈ ਨਾ ਜੀ, ਤੇ ਸਰਕਾਰ ਆਉਣ ਵਾਲੇ ਸਮੇਂ 'ਚ ਚਾਲੀ ਪਰਸੈਂਟ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਸਰਕਾਰ ਕੋਲੇ ਇਸ ਟਾਈਮ ਪੈਸੇ ਨਹੀਂ ਹੈ, ਚਾਲੀ ਪਰਸੈਂਟ ਉਹਨਾਂ ਨੇ ਆਪਦਾ ਸ਼ੇਅਰ ਨਹੀਂ ਦੇ ਸਕਣਾ। ਸਾਰਾ ਕੁਝ ਆਨਲਾਈਨ ਹੈ, ਫੋਟੋ ਖਿੱਚੀ ਜਾਂਦੀ ਹੈ, ਜਦੋਂ ਕੰਮ ਚੱਲਦਾ ਤਾਂ ਜਿਹੜੀ ਜਿਹਦੀ ਫੋਟੋ ਖਿੱਚੀ ਹੈ, ਜਿਹਨੇ ਆਪ ਉੱਥੇ ਹਾਜ਼ਰੀ ਲਾਈ ਹੈ, ਖਾਤੇ 'ਚ ਉਹਦੇ 'ਚ ਪੈਸੇ ਜਾਂਦੇ ਆ। ਤਾਂ ਫਿਰ ਧਾਂਦਲੀ ਕਿਸ ਤਰ੍ਹਾਂ ਜੀ? ਇਹ ਸਭ ਝੂਠੀਆਂ ਗੱਲਾਂ, ਕੋਈ ਧਾਂਦਲੀ ਨਹੀਂ ਹੁੰਦੀ। MNREGA ਜਿਹੜਾ ਬੰਦਾ ਦਿਹਾੜੀ ਤੇ ਜਿਹੜਾ ਰੁਜ਼ਗਾਰ ਮਿਲਦਾ ਜਿਹਨੂੰ, ਉਹਦੇ ਖਾਤੇ 'ਚ ਹੀ ਪੈਸੇ ਜਾਂਦੇ ਆ, ਹੋਰ ਕਿਸੇ ਨੂੰ ਨਹੀਂ ਹੁੰਦਾ। ਇਹ ਤਾਂ ਇੱਕ ਬੰਦ ਕਰਨ ਦਾ ਬਹਾਨਾ ਹੈ ਜੀ, ਉਹ ਬਹਾਨਾ ਬੀਜੇਪੀ ਭਾਲਦੀ ਸੀਗੀ ਔਰ ਇਹਨਾਂ ਨੇ ਬਿੱਲ ਪਾਸ ਕਰਤੇ ਆ।
MNREGA ਜਿਹੜਾ ਕਾਨੂੰਨ ਦੋ ਹਜ਼ਾਰ ਪੰਜ ਦੇ ਅੰਦਰ ਯੂਪੀਏ ਸਰਕਾਰ ਦੇ ਅੰਦਰ ਰੋਜ਼ਗਾਰ ਦੀ ਗਰੰਟੀ ਵਾਲਾ ਕਾਨੂੰਨ ਬਣਾਇਆ ਸੀ। ਅੱਜ ਵੀਹ ਸਾਲ ਬਾਅਦ ਦੁਬਾਰਾ ਮੋਦੀ ਸਰਕਾਰ, ਕਿਉਂਕਿ ਉਹਨਾਂ ਦਾ ਜਿਹੜਾ ਏਜੰਡਾ ਹੈ ਉਹ ਗਰੀਬ ਆਦਮੀ ਨੂੰ ਦਾ ਸ਼ੋਸ਼ਣ ਕਰਨ ਵਾਸਤੇ ਹੈ। ਜੋ Congress ਨੇ ਗਰੀਬ ਆਦਮੀ ਵਾਸਤੇ ਨੀਤੀਆਂ ਬਣਾਈਆਂ ਸੀ, ਉਹਨਾਂ ਨੂੰ ਖਤਮ ਕਰਨ ਦਾ ਹੈ। ਇਹ ਕੇਵਲ ਸਿਰਫ ਇਹ ਨਹੀਂ ਵੀ ਮਹਾਤਮਾ ਗਾਂਧੀ ਜੀ ਦਾ ਨਾਂ ਹੀ ਇਸ ਤੋਂ ਪਾਸੇ ਕੀਤਾ ਗਿਆ ਹੈ, ਔਰ ਇਸ ਦੇ ਅੰਦਰ ਜਿਹੜੀ ਅਮੈਂਡਮੈਂਟ ਕੀਤੀ ਹੈ ਸੱਠ ਚਾਲੀ ਦੀ, ਸੂਬਾ ਸਰਕਾਰਾਂ ਕੋਲ ਤੇ ਸਰਕਾਰ ਚਲਾਉਣ ਵਾਸਤੇ ਵੀ ਪੈਸੇ ਹੈ ਨਹੀਂ। ਅੱਜ ਸਵਾ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਪੰਜਾਬ ਦੇ ਖਿਲਾਫ ਹੈਗਾ ਔਰ ਤਨਖਾਹ ਦੇਣ, ਪੈਨਸ਼ਨ ਦੇਣ ਵਾਸਤੇ ਪੈਸੇ ਹੈ ਨਹੀਂ, ਤੇ ਉਹ MNREGA ਵਾਸਤੇ ਕਿੱਥੇ ਕੰਟਰੀਬਿਊਸ਼ਨ ਕਰਨਗੇ? ਮੈਂ ਹੁਣੇ ਕਈ ਸਰਪੰਚਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਪਿਛਲੇ ਛੇ ਮਹੀਨਿਆਂ ਤੋਂ ਜਿਹੜੀ ਹੈ ਇਹ MNREGA ਬੰਦ ਪਈ ਹੈ। ਔਰ ਇਹਦੇ ਅੰਦਰ ਇੱਕ ਦੋ ਕੰਪੋਨੈਂਟ ਹੁੰਦੇ ਸੀ, ਇੱਕ ਕੰਸਟਰਕਸ਼ਨ ਦਾ ਤੇ ਇੱਕ ਲੇਬਰ ਦਾ, ਸੱਠ ਚਾਲੀ ਦੇ ਰੇਸ਼ੋ ਦੇ। ਉਹ ਸਾਰਾ ਰੇਸ਼ੋ ਇਹ ਸਰਕਾਰਾਂ ਨੇ ਵਿਗਾੜ ਦਿੱਤੀਆਂ, ਪਹਿਲਾਂ ਅਕਾਲੀ ਦਲ ਬੀਜੇਪੀ ਸਰਕਾਰ ਨੇ, ਔਰ ਬਾਕੀ ਜਿਹੜਾ ਰਹੀ ਗਈ ਕਸਰ ਸੀ ਇਸ ਆਪ ਸਰਕਾਰ ਨੇ ਵਿਗਾੜ ਦਿੱਤੀ ਹੈਗੀ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਇੱਕ ਇਜਲਾਸ ਨੂੰ ਬੁਲਾਇਆ ਗਿਆ ਇਸ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਹਮੇਸ਼ਾ ਤੁਹਾਨੂੰ ਪਤਾ ਹੈ ਵੀ he is a very big comedian ਜਿਹੜੇ ਭਗਵੰਤ ਮਾਨ ਜੀ ਨੇ, ਔਰ ਉਹ ਕੋਈ ਮੌਕਾ ਚੂਕਦੇ ਨਹੀਂ, ਚਾਹੇ ਉਹ ਯੂਨੀਵਰਸਿਟੀਆਂ ਨੂੰ ਬੰਦ ਕਰਨ ਵਾਸਤੇ ਹੋਵੇ, ਚਾਹੇ ਪਾਣੀਆਂ ਦਾ ਬੀਬੀਐਮਬੀ ਦਾ ਮੁੱਦਾ ਹੋਵੇ, ਉਹਦੇ ਅੰਦਰ ਉਹ ਆਪ ਦੀ ਪ੍ਰੈਜ਼ੈਂਸ ਸ਼ੋਅ ਕਰਨ ਵਾਸਤੇ ਹੈ, ਜਦੋਂ ਕਿ ਉਹਨਾਂ ਤੋਂ ਜਿਹੜਾ ਸੂਬਾ ਸਰਕਾਰ ਦੀ ਜਿਹੜੀ ਮੌਕੇ ਦੀ ਹਾਲਾਤ ਹੈ ਉਹ ਹੀ ਨਹੀਂ ਸੰਭਾਲੇ ਜਾ ਰਹੇ। ਅੱਜ ਕਾਨੂੰਨ ਵਿਵਸਥਾ ਜੋ ਸਰਕਾਰ ਦਾ ਪਹਿਲਾ, ਹਰ ਸਿਟੀਜ਼ਨ ਦਾ ਪਹਿਲਾ ਰਾਈਟ ਹੈ, ਸੰਵਿਧਾਨ ਦੇ ਅੰਦਰ ਲਿਖਿਆ ਹੋਇਆ ਹੈ, ਮਾਲ ਔਰ ਜਾਨ ਕੇ, ਕੇ ਅਧਿਕਾਰ ਕੀ ਰੱਖਿਆ ਕਰਨਾ ਉਹ ਸਰਕਾਰ ਦਾ ਬਣਦਾ ਹੈ, ਅੱਜ ਉਹ ਹੀ ਨਹੀਂ ਹੋ ਰਹੀ ਹੈ। ਕਿਸ ਤਰੀਕੇ ਨਾਲ ਗੈਂਗਸਟਰਵਾਦ ਹੋ ਰਿਹਾ ਹੈ, ਆਮ ਲੋਕਾਂ ਤੋਂ ਫਿਰੌਤੀਆਂ ਲਿੱਤੀ ਜਾ ਰਹੀ ਹੈ, ਔਰ ਪੰਜਾਬ ਦਾ ਕਿਸਾਨ ਦੀ ਜੋ ਬੇਦਰਦੀ ਨਾਲ ਜਿਹੜੀ ਲੁੱਟ ਹੋਈ ਹੈ, ਇੱਕ ਤਾਂ ਐਤਕੀ ਜਿਹੜੀ ਨੈਚੁਰਲ ਕਲੈਮਿਟੀ ਸੀ ਉਹਨੇ ਜਿਹੜਾ ਇੰਨੀ ਫਸਲ ਨੁਕਸਾਨ ਕਰਤੀ ਤੇ ਅੱਜ ਉਹਦੇ ਕੋਲੇ ਕਣਕ ਬੀਜਣ ਵਾਸਤੇ ਪੈਸੇ ਨਹੀਂ ਹੈਗੇ, ਤੇ ਅੱਜ ਕਿਸਾਨੀ ਨੂੰ ਲੀਹ ਤੇ ਲਿਆਉਣ ਵਾਸਤੇ ਸਰਕਾਰਾਂ ਨੂੰ ਉਸ ਵਾਸਤੇ ਵਧੀਆ ਨੀਤੀਆਂ ਲਿਆਉਣ ਦੀ ਲੋੜ ਹੈ, ਨਾ ਕਿ ਗਰੀਬ ਦੀ ਰੋਟੀ ਛੋਕਣ ਦੀ ਲੋੜ ਹੈ। ਸੌ ਇੱਕ ਸੌ ਪੱਚੀ ਦਿਨ ਦਾ ਉਹ ਲੋਕਾਂ ਨੂੰ ਸੌ ਦਿਨ ਹੀ ਦੇ ਦਿਓ ਤੁਸੀਂ, ਉਹੀ ਵਾਧੂ ਹੈਗਾ।
ਅੱਜ ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ MNREGA ਦਾ ਨਾਮ ਬਦਲ ਕੇ ਜਿਹੜਾ ਬੀਜੇਪੀ ਚੇਂਜ ਕਰਨਾ ਚਾਹੁੰਦੀ ਹੈ ਔਰ ਬਿੱਲ ਜਿਹੜਾ ਲੋਕ ਸਭਾ ਦੇ ਵਿੱਚ ਲੈ ਕੇ ਆਏ ਹੈ, ਸੋ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਪ੍ਰੋਟੈਸਟ ਕੀਤਾ ਹੈ ਕਿ ਜਿਹੜਾ ਮਹਾਤਮਾ ਗਾਂਧੀ ਦੇ ਨਾਮ ਤੇ MNREGA ਦਾ ਨਾਮ ਸੀਗਾ ਉਹ ਚੇਂਜ ਨਾ ਕੀਤਾ ਜਾਏ। ਔਰ ਇਹ Congress ਪਾਰਟੀ ਦੀ ਦੇਣ ਹੈ। ਔਰ ਦੋ ਹਜ਼ਾਰ ਪੰਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਜਿਹੜਾ ਲੋਕਾਂ ਨੂੰ ਪਿੰਡਾਂ ਦੇ ਵਿੱਚ ਰੁਜ਼ਗਾਰ ਦਿੱਤਾ ਸੀ ਔਰ ਸਕੀਮ ਬਹੁਤ ਇਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ। ਔਰ ਅੱਜ ਜਿਹੜਾ ਮੋਦੀ ਇਹਦੀ ਇਹਦੀ ਨਾਮ ਵੀ ਔਰ ਵਿੱਚ ਜਿਹੜੀਆਂ ਸਕੀਮਾਂ ਉਹ ਉਹ ਵੀ ਚੇਂਜ ਕਰਨ। ਉਹਨਾਂ ਨੇ ਘਪਲਾ ਇੰਨਾ ਜ਼ਿਆਦਾ ਕੀਤਾ ਕਿ ਜਿਹੜਾ ਇਨਕੁਆਇਰੀ ਹੋਈ ਤੇ ਉਹ ਸਾਰਾ ਕੁਝ ਹੀ ਗਬਨ, ਕਈਆਂ ਨੂੰ ਰਿਕਵਰੀਆਂ ਪਾਈਆਂ ਗਈਆਂ ਇਹਨਾਂ ਦੇ ਜਿਹੜੇ ਚੇਤੇ ਸੀਗੇ, ਔਰ ਰਿਕਵਰੀਆਂ ਜਦੋਂ ਪਾਈਆਂ ਗਈਆਂ ਫਿਰ ਜਿਹੜਾ ਉਸ ਸੈਂਟਰ ਸਰਕਾਰ ਨੇ ਜਿਹੜਾ ਇੱਥੇ ਨਰੇਗਾ ਬੰਦ ਕੀਤਾ ਜਾਂ ਪੰਜਾਬ ਸਰਕਾਰ ਨੇ, ਕਿਉਂਕਿ ਇਹਦਾ ਵੀ ਪੰਜਾਬ ਸਰਕਾਰ ਦੇ ਨਾਲ ਬਹੁਤ ਤਾਲੁਕਾਤ ਹੈ, ਔਰ ਪੰਜਾਬ ਸਰਕਾਰ ਨੇ ਜਿਹੜਾ ਉਹ MNREGA ਪਿੰਡਾਂ ਦੇ ਵਿੱਚ ਬੰਦ ਕੀਤਾ। ਨਾ ਸਾਡੀ ਸਰਕਾਰ ਇੱਥੇ ਹੈ, ਨਾ ਸਾਡੀ ਸਰਕਾਰ ਸੈਂਟਰ ਦੇ ਵਿੱਚ, ਅਸੀਂ ਕਿਵੇਂ MNREGA ਨੂੰ ਬੰਦ ਕਰ ਸਕਦੇ ਹਾਂ? ਸੋ ਇਹ ਸਰਕਾਰਾਂ ਦੇ ਕੰਮ ਨੇ, ਇਹ ਬਸ ਆਪ ਉਹਨਾਂ ਨੇ ਗਬਨ ਕੀਤਾ ਔਰ ਇਲਜ਼ਾਮ ਜਿਹੜਾ ਉਹ ਦੂਜੀਆਂ ਪਾਰਟੀਆਂ ਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ।